ਇਹ ਬਾਬਾ ਮੋਦਨ ਜੀ ਜੋ ਕਿ ਜਪ ਤਪ ਕਰਕੇ ਇੱਥੋਂ ਉੱਪਰ ਜਾਂਦੇ ਸੀਗੇ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਜਪ ਤਪ ਕਰਿਆ ਉੱਥੇ ਹੇਮਕੁੰਟ ਸਾਹਿਬ, ਉੱਥੋਂ ਦੀ ਖੋਜ ਕੀਤੀ ਸੀ। ਇਹ ਦਰਖਤ ਦੇ ਵਿੱਚ ਆ ਕੇ ਰਹਿੰਦੇ ਹੁੰਦੇ ਸੀਗੇ ਇੱਥੇ, ਇੰਨੀ ਕੁ ਜਗ੍ਹਾ 'ਚ, ਇੰਨੀ ਕੁ ਜਗ੍ਹਾ 'ਚ ਆ ਕੇ ਰਹਿੰਦੇ ਹੁੰਦੇ ਸੀਗੇ, ਠੀਕ ਹੈ। ਤੇ ਇੱਥੇ ਛੋਲੇ ਖਾ ਕੇ ਗੁਜ਼ਾਰਾ ਕਰਦੇ ਹੁੰਦੇ ਸੀ। ਤੇ ਅੱਜ ਮਹਾਰਾਜ ਦੀ ਕਿਰਪਾ ਸਦਕਾ ਸੰਗਤਾਂ ਵਾਸਤੇ ਰਿਹਾਇਸ਼, ਲੰਗਰ ਤੇ ਦਰਬਾਰ ਸਾਹਿਬ ਆ ਗਿਆ। ਹਾਂਜੀ, ਬਹੁਤ ਵੱਡੀ ਕਿਰਪਾ ਹੈ, ਬਹੁਤ ਵੱਡੀ ਕਿਰਪਾ ਜੋ ਕਿ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਇੱਥੇ। ਇਹ ਲੰਗਰ ਆ ਗਿਆ ਤੇ ਬਹੁਤ ਵੱਡਾ ਦਰਖਤ ਹੈ ਇਹ, ਬਹੁਤ ਹੀ, ਤੇ ਕਈ ਸਾਲਾਂ ਤੋਂ ਦੇਖ ਲੈ ਇਹ ਐਂ ਖੜਾ ਇਹ, ਠੀਕ ਹੈ। ਤੇ ਬਾਕੀ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਕਰਾਉਣੇ ਹੈਗੇ। ਵਾਹਿਗੁਰੂ ਵਾਹਿਗੁਰੂ।